ਪੁਲਿਸ ਵੱਲੋਂ ਗੋਲੀ ਚੱਲਣ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਕਿਤੇ ਜਾਣ ਤੋਂ ਬਾਅਦ ਪੀੜਤ ਰੁਪਿੰਦਰ ਸੇਤਿਆ ਵੱਲੋਂ ਪ੍ਰੈਸ ਵਾਰਤਾ ਕਰਦਿਆਂ ਪੁਲਿਸ 'ਤੇ ਲਗਾਏ ਗੰਭੀਰ aarop ਬੀਤੀ 3 ਫਰਵਰੀ ਦੀ ਰਾਤ ਕਰੀਬ 11 ਵਜੇ ਦੇ ਕਰੀਬ ਰਾਜਗੁਰੂ ਨਗਰ ਲੁਧਿਆਣਾ ਦੇ ਜੇਬਲਾਕ ਵਿੱਚ ਰੁਪਿੰਦਰ ਸਿੰਘ ਸੇਤਿਆ ਪੁੱਤਰ ਸਵਰਗੀ ਅਮਰਜੀਤ ਸਿੰਘ ਚੇਅਰਮੈਨ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਚੰਡੀਗੜ੍ਹ ਆਪਣੇ ਪਤੀਜੇ ਸਹਿਦੀਪ ਸਿੰਘ ਪੁੱਤਰ ਗੁਰਜੀਤ ਸਿੰਘ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆਪਣੀ ਗੱਡੀ ਵਿੱਚ ਕਿਸੇ ਦਾ ਮਾਏ ਹੋਏ ਸਨ ਉਦੋਂ ਹੀ ਅਚਾਨਕ ਇੱਕ ਕ੍ਰਣਕਛਾਤੇ ਨੰਬਰ ਦੀ ਕਾਰ ਆਈ ਜਿਸ 'ਚ ਸਵਾਰ ਲੋਕਾਂ ਵੱਲੋਂ ਗੋਲੀ ਚਲਾ ਦਿੱਤੀ ਜਿਸ ਕਾਰਨ ਉਸਦੀ ਕਾਰ ਦੇ ਅਗਲੇ ਸ਼ੀਸ਼ੇ ਵਿੱਚ ਸੁਰਾਖ ਹੋ ਗਿਆ ਗੋਲੀ ਲੱਗਣ ਨਾਲ ਇੱਕ ਜ਼ੋਰਦਾਰ ਧਮਾਕਾ ਹੋਣ ਦੀ ਵਜ੍ਹਾ ਨਾਲ ਉਹ ਬਹੁਤ ਜ਼ਿਆਦਾ ਕਬਰਾ ਗਏ ਜਦੋਂ ਉਹਨਾਂ ਆਪਣੀ ਕਾਰ ਵਿੱਚੋਂ ਬਾਹਰ ਨਿਕਲ ਕੇ ਧਮਾਕੇ ਬਾਰੇ ਜਾਨਣਾ ਚਾਹਿਆ ਤਾਂ ਰੁਪਿੰਦਰ ਸਿੰਘ ਨੇ ਦੇਖਿਆ ਕਿ ਇੱਕ ਚੱਲੀ ਹੋਈ ਗੋਲੀ ਦਾ ਖੋਲ ਉਸਦੇ ਉੱਪਰ ਦਿਗਿਆ ਹੋਇਆ ਸੀ ਉਹਨਾਂ ਵੱਲੋਂ ਤੁਰੰਤ ਘਟਨਾ ਦੀ ਜਾਣਕਾਰੀ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਪੀਸੀਆਰ ਦਸਤੇ ਅਤੇ ਥਾਣਾ ਇੰਚਾਰਜ ਵੱਲੋਂ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰਨ ਦਾ ਭਰੋਸਾ ਦੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਸੀ। ਪੁਲਿਸ ਵੱਲੋਂ ਗੋਲੀ ਚੱਲਣ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਕੀਤੇ ਜਾਣ ਤੋਂ ਬਾਅਦ ਪੀੜਤ ਰੁਪਿੰਦਰ ਸੇਤੀਆ ਵੱਲੋਂ ਪ੍ਰੈਸ ਵਾਰਤਾ ਕਰਦਿਆਂ ਪੁਲਿਸ ਤੇ ਗੰਭੀਰ aarop ਲਗਾਉਦੇ ਗੋਲੀ ਚਲਾਉਣ ਵਾਲੇ ਲੋਕਾਂ ਨੂੰ ਬਚਾਉਣ ਦੇ ਆਰੋਪ ਲਗਾਏ ਗਏ ਜਦੋਂ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜਲਦੀ ਹੀ ਮਾਮਲਾ ਦਰਜ ਕਰ ਦਿੱਤਾ ਜਾਏਗਾ ਸਾਡੇ ਸੰਸਥਾ ਦੇ ਸੀਨੀਅਰ ਆਗੂ ਸਰਦਾਰ ਰੁਪਿੰਦਰ ਸਿੰਘ ਸੇਤੀਆ ਜੋ ਚੰਡੀਗੜ੍ਹ ਦੇ ਹਿਊਮਨ ਰਾਈਟਸ ਦੇ ਚੇਅਰਮੈਨ ਨੇ ਪਲੱਸ ਮੇਰੇ ਬੇਟੇ ਸਰਦਾਰ ਸਹਿਦੀਪ ਸਿੰਘ ਜੁਨੇਜਾ ਜੋ ਯੂਥ ਦੇ ਮੈਂਬਰ ਨੇ ਪੰਜਾਬ ਦੇ ਲੁਧਿਆਣਾ ਪਿੰਡ ਇਹਨਾਂ ਨੇ ਜਨ ਫਰਵਰੀ ਨੂੰ ਇਹਨਾਂ ਉੱਤੇ ਜਾਨੇ ਵਾਲ ਹਮਲਾ ਹੋਇਆ ਜਿਹਦੀ ਕੋਈ ਕਾਰਵਾਈ ਅਜੇ ਤੱਕ ਪੁਲਿਸ ਨੇ ਨਹੀਂ ਕੀਤੀ ਅਸੀਂ ਚਾਹੁੰਦੇ ਆ ਕਿ ਪੁਲਿਸ ਅਸੀਂ ਸੋਸ਼ਲ ਵਰਕਰ ਆ ਸੋਸ਼ਲ ਕੌਜ਼ ਕਰਦੇ ਆ ਜਿਹਦੇ ਹੋ ਸਕਦਾ ਹੈ ਸਾਡੇ ਕੋਈ ਦੁਸ਼ਮਣ ਹੋਣ ਸਾਡੇ ਕੋਈ ਚਾਹਣ ਵਾਲੇ ਹੋਣ ਤੇ ਪੁਲਿਸ ਅਜਿ ਤਹ ਤੇ ਜਾ ਕੇ ਅਜਿ ਉੱਤੇ ਐਫ ਆਈ ਆਰ ਕਰੇ ਹੋਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨੂੰ ਕਿਸ ਆਤਿਆ ਸਰ ਕਿਸੇ ਤੇ ਅਸੀਂ ਤੇ ਕਿਸੇ ਦਾ ਕਿਸੇ ਦੁਸ਼ਮਣ ਹੈ ਨਹੀਂ ਅਸੀਂ ਤਾਂ ਕਿਸੇ ਦਾ ਮਰਚਾ ਕੰਮ ਕਰਦੇ ਤਾਂ ਸੋਚ ਕੇ ਨਹੀਂ ਕਰਦੇ ਕਿ ਅਸੀਂ ਕਿਸੇ ਦਾ ਮਾਰਾ ਕਰ ਰਹੇ ਹਾਂ ਅਸੀਂ ਅੱچھے ਕੰਮਸੇ ਜਾਂਦੇ ਹਾਂ ਹੁਣ ਸਾਡਾ ਕੋਈ ਦੁਸ਼ਮਣ ਪਿੱਛੇ ਬੈਕਅਪ ਦਾ ਮਾਈਂਡ ਹੋਏ ਜਾਂ ਬਨ ਜਾਏ ਸਾਨੂੰ ਪਤਾ ਅਸੀਂ ਕੋਈ ਜਾਣਕਾਰੀ ਨਹੀਂ ਹੋਈ ਜੇ ਕੋਈ ਸਿਸ਼ੂ ਵੀ ਫੁਟੇਜ ਵਗੈਰਾ ਸਾਹਮਣੇ ਆਵੇ ਸੀਸੀ ਫੁਟੇਜ ਰਿਪੋਰਟ ਪੁਲਿਸ ਨੇ ਅਕਵਾਇਰ ਕੀਤੀ ਹੈ ਲੇਕਿਨ ਅਸੀਂ ਆਪਣੇ ਲੈਵਲ ਤੇ ਵੀ ਉਸ ਜਗ੍ਹਾ ਦੀ ਅਕਵਾਇਸ਼ਨ ਦਿੱਤੀ ਹੈ ਜਿਹੜਾ ਟਾਈਮ ਸਾਡਾ ਸੀ ਉਸ ਟਾਈਮ ਤੇ ਜਿਸ ਦੁਕਾਨ ਦੇ ਬਾਸ ਅੱਗੇ ਗੱਡੀ ਖੜੀ ਸੀ ਉਹ ਫੁਟੇਜ ਉੱਥੋਂ ਡਿਲੀਟਡ ਹੈ ਇਹ ਕਿੰਨੀ ਦਿਨ ਦਾ ਮਾਮਲਾ ਸੀ ਇਹ 3 ਫਰਵਰੀ ਦਾ ਮਾਮਲਾ ਹੈ ਜਦੋਂ ਕੋਈ ਫਾਇਰਿੰਗ ਹੋਈ ਤੁਸੀਂ ਇਸ ਦੀ ਇਨਟੀਮੇਸ਼ਨ ਪੁਲਿਸ ਨੂੰ ਵਗੈਰਾ ਦਿੱਤੀ ਉਸੇ ਮੌਕੇ ਤੇ ਹੀ ਪੁਲਿਸ ਐਸ ਐਚ ਓ ਸਾਹਿਬ ਦੀ ਟੀਮ ਲੈ ਕੇ ਬਾਟਲੇ ਸੀ ਰਾਤ 3:30 11:00 ਵਜੇ ਦੇ ਆਸ-ਪਾਸ ਜੀ ਉਹਨਾਂ ਨੇ ਆਪਣੀ ਜੋ ਇਨਕੁਆਇਰੀ ਕਰਨੀ ਸੀ ਉਹ ਦਿੱਤੀ ਉਸ ਤੋਂ ਬਾਅਦ ਤੁਸੀਂ ਉਸ ਤੋਂ ਉਹਨਾਂ ਕਨਫਰਮੇਸ਼ਨ ਲੈਣ ਦੀ ਕੋਸ਼ਿਸ਼ ਅਸੀਂ ਪੁਲਿਸ ਨਾਲ ਰੈਗੂਲਰ ਟੱਚ ਚੱਲੇ ਆ ਰੈਗੂਲਰ ਟੱਚ ਚੱਲੇ ਆ ਉਹ ਕਹਿੰਦੇ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ ਅਸੀਂ ਡੰਪ ਮੰਗਾਇਆ ਵੇ ਐਕਸਕਿਊਜ਼ ਦੇ ਅਸੀਂ ਉਹਨਾਂ ਨੂੰ ਪਲੇਸ ਪਰਚਾਣ ਪਛਾਣ ਤੋਂ ਪਰਚਾ ਦਰਜ ਕਰੋ ਉਸ ਤੋਂ ਬਾਅਦ ਤੁਸੀਂ ਆਪਣੀ ਇਨਕੁਆਇਰੀ ਕਰਦੇ ਰਹੋ ਹਲੇ ਤੱਕ ਪਰਚਾ ਦਰਜ ਨਹੀਂ ਅੱਜ ਦਾ ਪਰਚਾ ਦਰਜ ਹੋਇਆ ਤੁਸੀਂ ਕਿਤੇ ਆਲਾ ਅਧਿਕਾਰੀ ਨੂੰ ਮਿਲੇ ਜੀ ਉੱਚ ਅਧਿਕਾਰੀ ਅਸੀਂ ਪਹਿਲੇ ਐਸਐਚਓ ਸਾਹਿਬ ਤੋਂ ਡੀਐਸਪੀ ਸਾਹਿਬ ਦੀ ਨਾਲੇਜ ਜੀ ਗੱਲ ਆਈ ਐਸਪੀ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਜਦੋਂ ਸਾਨੂੰ ਕਿਹਾ ਲੇਕਰ ਨੂੰ 2 ਦਿਨ ਹੋ ਗਏ ਨਹੀਂ ਹੋਏ ਕੋਈ ਕਾਰਵਾਈ ਨਹੀਂ ਹੋ ਰਹੀ ਉੱਥੋਂ ਹੁਣ ਅਸੀਂ ਸੋਚਦੇ ਸੀ ਕਿ ਅਸੀਂ ਪ레스 ਕਾਨਫਰੰਸ ਕਰਕੇ ਅਸੀਂ ਸੀਪੀ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੂੰ ਆਪਣੀ ਗੱਲ ਕਹੀਏ ਹਮਲਾ ਕਰਨ ਵਾਲ ਕਿੰਨੇ ਪਰਸਨ ਸੀਗੇ ਇਹ ਆਇਡੈਂਟੀਫਾਈ ਨਹੀਂ ਕਰ ਦੋ ਟੋਲ ਦੀ ਹੋਈ ਬੁਲੇਟ ਗਈ ਕਿਨੇ ਬੁਲੇਟ ਗੋਲੀ ਕਿੰਨੀ ਚਲੀ ਜੋ ਜੋ ਦੱਸਿਆ ਗਿਆ ਐਸ ਐਚਓ ਸਾਹਿਬ ਨੇ ਉਹ 45 ਬੋਲ ਦੀ ਸੀ ਕਿੰਨੀ ਗੋਲੀ ਇੱਕ ਇੱਕੋ ਇੱਕੋ ਗੋਲੀ ਚ ਲੱਗੀ ਸੀ ਤੀਨ ਆ ਸਰ ਆਪਣਾ ਕਿਹੜੀ ਸਾਹਿਬ ਦਾ ਮੇਰਾ ਨਾਮ ਰੁਪਿੰਦਰ ਸਿੰਘ ਸੇਤਿਆ ਜੀ ਮੈਂ ਇੰਟਰਨੈਸ਼ਨਲ ਹਿਊਮਨ ਰਾਈਟਸ ਚੇਅਰਮੈਨ ਚੰਡੀਗੜ੍ਹ ਅੱਜ ਪ੍ਰੈਸ ਕਾਨਫਰੰਸ ਕੀਤੀ ਜਰੀਏ ਰਿਗਾਰਡਿੰਗ ਕਿ ਸਰਕਾਰ ਰਿਗਾਰਡਿੰਗ 3 ਤਰੀਕ ਨੂੰ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ ਸ਼ਰਾ ਕੀ ਕਹਿੰਦੇ ਰਾਜਗੁਰੂ ਨਗਰ ਦੀ ਮਾਰਕੀਟ ਵਿੱਚ ਰਾਦਰ ਟਾਈਮ ਤੇ ਉਹਦੇ ਬਾਰੇ ਡਿਸਕਸ ਹੋ ਰਹੀ ਜਿਹੜੀ ਹਮਲਾ ਹੋਇਆ ਇੱਕ ਨਹੀਂ ਤਰੀਕ ਦਾ ਮਾਮਲਾ ਹੈ ਅੱਜ ਕਿੰਨੇ ਦਿਨ ਹੋ ਚੁੱਕੇ ਅੱਜ ਮੇਰੇ ਖਿਆਲ 12 ਤਰੀਕ ਹੋ ਗਈ 3 ਤਰੀਕ ਦੇ ਕਰੀਬ ਤੁਹਾਨੂੰ ਤੇ ਹਮਲਾ ਹੋਇਆ ਸੀ ਦਿਖਾਉਗੇ ਇਹ ਤੁਹਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ ਜੀ ਕਿਉਂ ਕਰਨੀ ਪਈ ਤੁਹਾਨੂੰ ਇਹ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਤੁਹਾਨੂੰ ਵਿਸਵਸਥਿਤ ਕਰਨੀ ਪੈ ਰਹੀ ਹੈ ਅਜ ਤੱਕ ਸਾਡੀ ਕੋਈ ਪ੍ਰੋਪਰ ਸੁਣਵਾਈ ਨਹੀਂ ਹੋ ਪਾਰੀ 3 ਤਰੀਕ ਨੂੰ ਜੋ ਵੀ ਮਾਮਲਾ ਹੋਇਆ ਹੈ ਉਹਦੇ ਬਾਰੇ ਅੱਜ 12 ਤਰੀਕ ਹੋ ਗਿਆ ਹਸ ਤੱਕ ਹੁਣ ਤੇ ਕੋਈ ਪ੍ਰੋਪਰ ਹੱਲ ਨਹੀਂ ਨਿਕਲਿਆ ਤੇ ਕਿਤੇ ਨੇ ਕਿਤੇ ਸਾਨੂੰ ਲੱਗਦਾ ਕਿ ਪੁਲਿਸ ਉਹਨਾਂ ਨੂੰ ਜਾਣਦੀ ਹੈ ਬੰਦਿਆਂ ਨੂੰ ਜਾਂ ਕੋਈ ਐਕਸ਼ਨ ਨਹੀਂ ਹੋ ਪਾਰਿਆ। ਇਸ ਬਾਰੇ ਉਹਨਾਂ ਨੂੰ ਪਛਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕੁਝ ਸਮਝ ਨਹੀਂ ਆ ਰਹੀ। ਜਿਹੜੇ ਵੀ ਸਰਕਾਰ ਜਦੋਂ ਆਮ ਆਦਮੀ ਪਾਰਟੀ ਤੇ ਸਰਕਾਰੀ ਕਹੇਗਾ ਦੀ ਆਮ ਜਿੱਦਾਂ ਹੀ ਸਰਕਾਰ ਹੋਗੀ ਆਮ ਲੋਕ ਸੁਰੱਖਿਤ ਰਹਿਣਗੇ ਤਾਂ ਉਹ ਕਿਤੇ ਲੱਗਦਾ ਹੈ ਕਿ ਸੁਰੱਖਿਤ ਜੀ ਦੇਖੋ ਸਾਡੇ ਅਸੀਂ ਪਬਲਿਕ ਸਰਵੰਟ ਹੈਗੇ ਲੋਕਾਂ ਦੀ ਹੈਲਪ ਕਰਦੇ ਆ। ਸਾਡੇ ਉੱਤੇ ਅਜਿਹੇ ਹਮਲੇ ਹੋ ਜਾਂਦੇ ਆ ਆਮ ਪਬਲਿਕ ਦਾ ਕੀ ਹਾਲ ਹੋਵੇਗਾ ਜੀ ਸਾਹਿਬ। ਅਸੀਂ ਕੋਈ ਪੋਲੀਟੀਕਲ ਪਾਰਟੀ ਦਾ ਬਿਲੋਂਗ ਨਹੀਂ ਕਰਦੇ ਆ। ਜੀ। ਸਾਡਾ ਕੋਈ ਰਿਸ਼ਤਾ ਆਮ ਪਾਰਟੀ ਨਾਲ ਕਾਂਗਰਸ ਨਾਲ ਭਾਜਪਾ ਨਾਲ ਜਾਂ ਆਕਾਲੀ ਨਾਲ ਨਹੀਂ ਹੈਗਾ ਅਸੀਂ ਤਾਂ ਸਿੰਪਲ ਹਿਊਮਨ ਬੀings ਕੌਜ਼ ਵਾਸਤੇ ਬਸ ਜਨਤਾ ਦੇ ਨਾਲ ਜੁੜੇ ਆ ਅਸੀਂ ਇਹ ਖੁੰਦਾ ਕਿ ਪੋਲਿਟੀਕਲ ਕੋਈ ਰੰਜਿਸ਼ ਹੈ ਕੀ ਇਹ ਸਾਡਾ ਐਸਾ ਕੋਈ ਕਿਸੇ ਨਾਲ ਨਹੀਂ ਹੈਗਾ ਉਹ ਗੱਡੀ ਦੀ ਸ਼ੋਰ ਦਿਖਾਉਗੇ ਸਰ ਕਿਹੜੀ ਹਾਂਜੀ ਗੱਡੀ ਦੀ ਬੁਲਟਸ ਲੱਗੀ ਹੈ ਉੱਪਰ ਕੀ ਜੀ ਉਹ ਅਗਲੀ ਕੀ ਕਾਰਵਾਈ ਹੋਵੇ ਸਰ ਜਿਸ ਤਰੀਕੇ ਨਾਲ ਕਿ ਐਨੇ ਘਾਤੋ ਤੋ ਇਨਸਾਫ ਨਹੀਂ ਮਿਲ ਪਾਰਿਆ ਅਗਲਾ ਕਦਮ ਕੀ ਉਗਰ ਅਗਲਾ ਕਦਮ ਇਹ ਹੈ ਕਿ ਅਸੀਂ ਸੀਪੀ ਸਾਹਿਬ ਨੂੰ ਮਿਲਾਂਗੇ ਹੁਣ ਜਿਹੜਾ ਨੈਕਸਟ ਜਿਹੜਾ ਹੈਗਾ ਠੀਕ ਹੈ ਤੁਹਾਡੇ ਵੀ ਅਥਰੂ ਜੋ ਵੀ ਹੈਗਾ ਥੈਂਕ ਯੂ ਬਿਲਕੁਲ ਠੀਕ ਹੈ ਤੂੰ ਸੁਣਾਓ ਆਲ ਵੈਲ ਪ੍ਰਾਦਾ ਕੀ ਹਾਲੇ ਸੋਰੀ ਮੈਂ 2-3 ਦਿਨ ਥੋੜਾ ਜਿਹਾ ਹੋ ਰਿਹਾ ਵਾਈਫਾਈਟ ਜਿਆ ਹੋ ਗਿਆ ਸੀ ਓਹੋ ਹੁਣ ਹੁਣ ਠੀਕ ਹੋ ਮੈਂ ਤਾਂ ਮੈਂ ਤੁਹਾਨੂੰ ਪੁੱਛਿਆ ਤੁਹਾਡੇ ਕੋਲ ਕੀ ਕੀ ਹਾਲ ਚਾਲ ਹੈ ਤੁਸੀਂ ਹਸਪੀਟਲ ਕਿਉਂ ਸਭ ਸੁੱਕੇਗਾ ਥੋੜਾ ਜਣਾ ਉਹ ਤੁਹਾਨੂੰ ਪਤਾ ਉਹ ਦੂਜੀ ਮੈਡੀਸਨ ਜੀ ਦਿੱਤੀ ਹੁੰਦੀ ਨਾ ਅੱਛਾ ਅੱਛਾ ਸੋ ਫੋਨ ਕਰਦੇ ਕੋਲਸੀ ਹਾਂਜੀ ਹਾਂਜੀ ਅੱਛਾ ਭਾਜੀ ਉਹ ਚ ਮੈਂ ਨੂੰ ਦੱਸਾਂ ਉਹ ਹੀ ਡੰਪ ਪਾ ਚੱਕ ਲਿਆ ਹੈਗਾ ਉਹ ਸਟੱਡੀ ਕਰ ਰਹੇ ਹੈਗੇ ਜੀ ਐਫ ਆਈ ਆਰ ਇਤੋਂ ਦੇ ਦਿੱਤੀ ਹੋਈ ਹੈਗੀ ਆ ਐਫ ਆਈ ਆਰ ਦੇ ਦਿੱਤੀ ਹੈ ਸੁਖਜਿੰਦਰ ਆਹ ਹਾਂ ਮੈਂ ਆਦੀ ਆਇਆ ਖਾਣੇ ਅੱਛਾ ਉਹ ਸੁਖਜਿੰਦਰ ਨੂੰ ਪੁੱਛ ਰਹੇ ਹੈਗਾ ਮੇਰੀ ਸੁਖਜਿੰਦਰ ਨੇ ਡਾਲੋ ਸੀ ਉਹ ਕਹਿੰਦਾ ਜੀ ਨਹੀਂ ਦਿੱਤੀ ਸੀ ਐਫ ਆਈ ਆਰ ਯਾ ਮੈਂ ਉਹਨੂੰ ਕਹਿ ਦਿੱਤਾ ਸੀ ਜੀ No, ah, please.